ਜੀ, ਇੱਥੇ ਚੰਦਭਾਨ ਪਿੰਡ 'ਚ, ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ police ਨੇ ਉਹਨਾਂ ਦਾ ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। Police ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ police ਦੀ ਕੋਈ ਗੱਲ ਨਹੀਂ ਸੁਣੀ and they attacked the police ਔਰ ਉਹਨਾਂ ਨੇ police ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉੱਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ police ਤੇ ਅਟੈਕ ਕਰਦਾ ਹੈ ਜਾਂ police ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟਾਪ ਮੋਸਟ ਪ੍ਰਾਇਓਰਟੀ ਹੈ। We will identify each and every person who was involved in this attack or trying to attack the police party and we'll round him up and book them under
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? Police ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी, देखिए, ये एक इनकी तरफ से एक पथराव ਹੋਇਆ ਹੈ ਔਰ police ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਹਾਂ, ਕਿੰਨੇ ਕੁ ਮੁਲਾਜ਼ਮ ਇੰਜਰਡ ਹੋਏ ਆ?
ਮੇਲ ਫੀਮੇਲ ਕੋਈ ਕਿੰਨੇ?
Police ਕਰਮੀ ਵੀ ਜ਼ਖਮੀ ਹੋਏ ਜੀ?
ਜੀ, police ਨੂੰ ਜਿਹੜੀ ਇੰਜਰੀਜ਼ ਹੈਗੀਆਂ, ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ
ਕਿੰਨੇ ਕੁ ਮੁਲਾਜ਼ਮ, ਕਿੰਨੇ ਕੁ ਮੁਲਾਜ਼ਮ ਹੈ ਜੀ?
ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ ਐਕਸ਼ਨ ਸੀ। We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ
ਘਟਨਾ ਅੰਜਾਮ ਵਾਲਿਆਂ ਨੂੰ ਕਿੰਨੇ ਕੁ ਨੂੰ ਕਾਬੂ ਕੀਤਾ ਹੁਣ ਤੱਕ?
ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ, ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ, ਉਹਨੂੰ video ਸੇ ਆਇਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ ਬਿਲਕੁਲ ਠੀਕ ਹੈ ਜੀ, it's completely peaceful.
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ?
Delhi crime national news, नज़र सब पर।